ਅੱਜ ਜਲੰਧਰ ਪੀਏਪੀ ਕੰਪਲੈਕਸ ਦੇ ਵਿੱਚ ਸਟੇਟ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਲਾਅ ਐਂਡ ਆਰਡਰ ਅਰੇਂਜਮੈਂਟਸ ਇਨ ਦੀ ਐਂਟਾਇਰ ਸਟੇਟ ਐਂਡ ਦੀ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਵਾਸ ਰਿਵਿਊਡ ਸੋ ਐਟ ਦ ਸੇਮ ਟਾਈਮ ਜਿਹੜਾ ਯੋਧ ਨਸ਼ਾ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਉਸ ਦਾ ਰਿਵਿਊ ਕੀਤਾ ਗਿਆ ਤੇ ਐਸਐਸਪੀਸ ਤੋਂ ਫਿਊਚਰ ਸਟ੍ਰੈਟਜੀਸ ਜਿਹੜੀਆਂ ਉਸ ਤੇ ਬ੍ਰੇਨਸਟਾਰਮਿੰਗ ਕੀਤੀ ਗਈ ਕਿ ਇਸ ਨੂੰ ਕਿਵੇਂ ਹੋਰ ਇਫੈਕਟਿਵ ਤਰੀਕੇ ਨਾਲ ਅੱਗੇ ਲਿਜਾਇਆ ਜਾਵੇ ਸੋ ਰਿਵਿਊ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ 3 ਮਹੀਨੇ ਦੇ ਵਿੱਚ ਜਿਹੜਾ ਕੰਮ ਹੋਇਆ ਹੈ ਔਨ ਡਰਗ ਲਾ ਐਨਫੋਰਸਮੈਂਟ ਫਰੰਟ दैट वाज ਰਿਵਿਊਡ ਡਿਸਟ੍ਰਿਕਟ ਵਾਈਜ਼ ਸੋ ਓਵਰਆਲ 1 ਮਾਰਚ 2025 ਅਵਰਡਸ ਪੂਰੀ ਸਟੇਟ ਦੇ ਵਿੱਚ 8344 ਐਫਆਈਆਰਾਂ ਦਰਜ ਹੋਈਆਂ ਇਹ 31 ਮਈ ਤੱਕ ਦੀ ਫਿਗਰ ਹੈਗੀ ਹੈ ਤੇ 1383 ਦਰਜ ਹੋਈ ਜਿਸ ਦੇ ਵਿੱਚ 1696 लिस्ट वेमगलर जिन्होंने बिग फिश डिफाइन करते हैं सीजर पन् सौ छियासी के जी चौदह हज़ार किलो पॉपी हस्क दो सौ संताली किलो अफीम दो सौ तिरवंजा के जी गांजा ढाई किलो कोकेन, वन पॉइंट सिक्स के जी आइस पच्ची लाख सत्तर हज़ार पिल्स कैपसूल टैबलेट्स रिकवर हुई हैं uh, जिससे दस सौ पचासी दस सौ पचास पचासी केसिज कन्विकट हुए बारह सौ पांच डिसाइडेड कन्विक्शन रेट नब्बे परसेंट तो उपर रही है पंजाब पुलिस भी विच इज़ इन द कंट्री जे सा स्पेल फोकस रहा है ऑन डिसरप्शन ऑफ हवाला पहले तीन महीने के अड़ताली हवाला ऑपरेटर टैन पॉइंट सैवन सिक्स करोड़ की इलीगल मनी के तो कई जैटवर्कस है बस्ट किया गया है इकनोमिक इंफ्रास्ट्रक्चर ऑफ ड्रग ट्रेड हैज़ बीन अ मेजर टारगेट टोटल एक सौ चौताली प्रोपर्टीज़ फ्रीज़ की गई अंडर सिक्सटी एट एफ एन डी पी एस एक्ट जिन्हें वैल्यू चौहत्तर पॉइंट टू सैवन करोड़ है इन अवर आउ आउटरीच एंड अवेयरनैस प्रोग्राम्स सत्त सौ छपंजा संपर्क मीटिंग्स की गई अठ हज़ार पाँच सौ इकवंजा अवेयरनैस प्रोग्राम्स होल्ड किए गए सेफ पंजाब वॉट्सएप ਚੈਟਬਾਕਸ ਪੋਰਟਲ ਹੈਗਾ ਉਸ ਤੇ ਸਾਡਾ ਫੋਕਸ ਰਿਹਾ ਹੈਗਾ ਕਿ ਲਿਸਟ ਬੇਸਡ ਐਨਫੋਰਸਮੈਂਟ ਤੋਂ ਇਨਫੋਰਮੇਸ਼ਨ ਬੇਸਡ ਐਨਫੋਰਸਮੈਂਟ ਟੀਵਰਡਸ ਮੂਵ ਕੀਤਾ ਜਾਵੇ ਤੇ ਜਿਹੜੀ ਪਬਲਿਕ ਤੋਂ ਫੀਡਬੈਕ ਆਂਦੀ ਹੈ ਪੁਆਇੰਟਸ ਆਫ ਸੇਲ ਡਰੱਗਸ ਦੀ ਉਹਨਾਂ ਤੇ ਐਕਸ਼ਨ ਲਿਆ ਜਾਵੇ ਸੋ ਟੋਟਲ ਸਾਡੀ ਟਿਪਸ ਜਿਹੜੀ 7635 ਡਰੱਗ ਟਿਪਸ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 1596 ਨੂੰ ਐਫ ਆਈ ਆਰ ਚ ਕਨਵਰਟ ਕੀਤਾ ਗਿਆ ਤੇ 1814 ਅਰੈਸਟਾਂ ਹੋਈਆਂ ਜਸਟ ਟੂ ਗਿਵ ਅ ਫਿਗਰ ਜੇ ਸਾਡੀ ਟੋਟਲ 13000 ਅਰੇਸਟਾ ਹੋਈਆਂ ਸੋ 13000 ਵਿੱਚੋਂ 18000 ਅਰੇਸਟਾ ਜਿਹੜੀਆਂ ਉਹ ਡਰੱਗ ਟਿਪਸ ਜਿਹੜੀ ਸਿਟੀਜ਼ਨਸ ਤੋਂ ਸਾਡੇ ਕੋਲ ਜਿਹੜੀ ਇਸ ਵਟਸਐਪ ਚੈਟ ਬਾਕਸ ਤੇ ਆਂਦੀ ਹੈ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਜਿਸ ਦਾ ਇਨੌਗਰੇਸ਼ਨ ਪਿਛਲੇ ਸਾਲ ਕੀਤਾ ਸੀਗਾ ਸਾਡਾ ਫੋਕਸ ਰਿਹਾ ਹੈਗਾ ਕਿ ਡਰੱਗ ਯੂਜ਼ਰਸ ਨੂੰ ਅਸੀਂ ਐਸ ਵਿਕਟਮ ਟ੍ਰੀਟ ਕਰਦੇ ਹਾਂ 64 ਏ ਐਨਡੀਪੀਐਸ ਐਕਟ ਦੇ ਅੰਡਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਡੀ ਐਡਿਕਸ਼ਨ ਕਰਵਾਇਆ ਜਾਵੇ ਤਾਂ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਉਹ ਜਿਹੜੇ ਹੈਗੇ ਇੰਟੀਗ੍ਰੇਟ ਹੋ ਸਕਣ ਇਸ ਤਰ੍ਹਾਂ ਦੇ 1121 ਪਰਸਨਸ ਨੂੰ ਡੀ ਐਡਿਕਸ਼ਨ ਕੋਰਟ ਦੇ ਆਰਡਰਸ ਤੋਂ ਉਹਨਾਂ ਨੂੰ ਕਰਾਇਆ ਗਿਆ ਇਸ ਤੋਂ ਇਲਾਵਾ 5786 ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਤੇ 6483 ਲੋਕਾਂ ਨੂੰ ਕੋਰਟ ਸੈਂਟਰਾਂ ਦੇ ਵਿੱਚ ਅ ਟੋਟਲ ਆਫ 13390 ਜਿਹੜੇ ਡਰਗ ਵਿਕਟਿਮਸ ਹੈਗੇ ਉਹਨਾਂ ਨੂੰ ਪੁਲਿਸ ਦੁਆਰਾ ਜਿਹੜਾ ਹੈਗਾ ਡੀ ਐਡਿਕਸ਼ਨ ਸਿਸਟਮ ਦੇ ਵਿੱਚ ਇੰਡੈਕਟ ਕੀਤਾ ਗਿਆ ਜਿਹੜੀ ਸੈਕੰਡ ਲਾਈਨ ਆਫ ਡਿਫਰੈਂਸ ਤੇ ਐਂਟੀ ਡਰੋਨ ਸਿਸਟਮ ਇੰਸਟਾਲ ਕਰਨ ਦਾ ਜਿਹੜਾ ਪੰਜਾਬ ਸਰਕਾਰ ਦਾ ਪੰਜਾਬ ਕੈਬਨਿਟ ਦਾ ਫੈਸਲਾ ਸੀਗਾ ਉਸ ਦੇ ਅੰਤਰਗਤ ਪਬਲਿਕ ਸੈਕਟਰ ਅੰਟਰਟੇਕਿੰਗ ECIL ਨੂੰ ਕੈਬਨਿਟ ਅਪਰੂਵਲ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰ ਪਲੇਸ ਕਰਤੇ ਗਏ ਹਨ ਤੇ ਐਕਸਪੈਕਟਿਡ ਡਿਲੀਵਰੀ ਇਜ਼ ਇਨ ਜੁਲਾਈ ਐਂਡ ਅਗਸਟ ਕੀ ਉਹ ਸਿਸਟਮਸ ਜਿਹੜੇ ਸਾਨੂੰ ਮਿਲ ਜਾਣਗੇ ਤੇ ਡਿਪਲੋਏ ਹੋ ਜਾਣਗੇ ਜਿਹੜੀ ਫਿਊਚਰ ਸਟ੍ਰੈਟਜੀ ਜਿਸ ਤੇ ਅੱਜ ਅਸੀਂ ਰਿਵਿਊ ਕੀਤਾ ਸੀਗਾ ਤੇ ਜਿਹੜੀ ਅਸੀਂ ਮੋਰੋ ਲੈਸ ਉਸ ਦੇ ਵਿੱਚ ਹੈਗਾ ਕਿ ਅਸੀਂ ਸਾਰੇ ਏ ਏਜੰਸੀਸ ਤੋਂ ਇੰਟੈਲੀਜੈਂਸ ਤੋਂ ਨਾਰਕੋਟਿਕਸ ਕੰਟਰੋਲ ਬਿਊਰੋ ਐਨਟੀਐਫ ਤੇ ਡਿਸਟ੍ਰਿਕਟ ਦੇ ਐਸਐਸਪੀ ਸ ਤੇ ਸੀਪੀ ਤੋਂ ਇਨਪੁਟਸ ਲੈ ਕੇ ਜਿਹੜੇ ਬੰਦੇ ਐਕਚੁਅਲੀ ਜਿਹੜੇ ਡਰੱਗ ਵੇਚ ਰਹੇ ਹੈਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਐਸ ਪਰ ਲਾਅ ਇਹ ਸਾਰਿਆਂ ਨੂੰ ਕਲੀਅਰ ਕੀਤਾ ਗਿਆ ਕਿ ਸਾਡਾ ਕੋਈ ਟਾਰਗੇਟ ਬੇਸਡ ਨਹੀਂ ਹੈ ਨਾ ਅਸੀਂ ਇਹ ਕਹਿੰਦੇ ਹੈਗੇ ਨਾ ਨੋ ਕੋਟਾਸ ਹੈਵ ਬੀਨ 기ਵਨ ਸਾਡਾ ਸਿਰਫ ਸਿਰਫ ਏਮ ਹੈਗਾ ਕਿ ਐਕਚੁਅਲ ਪਰਸਨ ਜਿਹੜਾ ਡਰੱਗ ਵੇਚ ਰਿਹਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਉਸ ਤੇ ਐਸ ਪਰ ਲਾਅ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਡਰੱਗ ਯੂਜ਼ਰਸ ਹੈਗੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਰੀਹੈਬਿਲੀਟੇਟ ਕੀਤਾ ਜਾਵੇ ਤੇ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ ਤੇ ਇੱਕ ਮੇਜਰ ਥਰਸਟ ਰਹੀ ਹੈ ਜਿਵੇਂ ਮੈਂ ਪਹਿਲੇ ਵੀ ਦੱਸਿਆ ਜਿਹੜੀ ਹੈ ਸੇਫ ਪੰਜਾਬ ਹੈਲਪਲਾਈਨ ਹੈ ਇਸ ਨੂੰ ਪੌਪੂਲਰਾਈਜ਼ ਕੀਤਾ ਜਾਏ ਉਹ ਜਾਊਗਾ ਤੇ ਇਸ ਤੋਂ ਮੈਕਸਿਮਮ ਜਿਹੜੀ ਐਫ ਆਈ ਆਰਸ ਦਰਜ ਕੀਤੀਆਂ ਜਾਣਗੀਆਂ 64 ए ਦੇ ਵਿੱਚ ਡੀ ਐਡਿਕਸ਼ਨ ਤੇ ਫੋਕਸ ਰਹੂਗਾ ਇੱਕ ਇੰਪੋਰਟੈਂਟ ਏਰੀਆ ਜਿਹੜਾ ਇਮਰਜ ਹੋ ਰਿਹਾ ਹੈ ਕਿ ਕਾਫੀ ਲੋਕ ਢੇਲ ਤੇ ਬਾਹਰ ਆ ਰਹੇ ਸੋ ਉਹਨਾਂ ਤੇ ਇੱਕ ਕਮਿਊਨਿਟੀ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ ਕਮਿਊਨਿਟੀ ਬੇਸ ਜਿਹੜੇ ਸਾਡੇ ਐਸ ਐਚ ਓਸ ਹੈਗੇ ਸਬ ਇਫੀਸ਼ੀਅਲ ਡੀ ਐਸ ਪੀਸ ਹੈਗੇ ਉਹ ਇਹਨਾਂ ਨਾਲ ਮੀਟਿੰਗਸ ਕਰਨਗੇ ਇਹਨਾਂ ਨੂੰ ਬੁਲਾਉਣਗੇ ਤਾਂ ਕਿ ਇਹਨਾਂ ਦੀ ਐਕਟੀਵਿਟੀਜ਼ ਤੇ ਵੀ ਨਿਗਰਾਨੀ ਰੱਖੀ ਜਾ ਸਕੇ ਜਿਹੜੇ ਇਹਨਾਂ ਚੋਂ ਰਿਪੀਟ ਆਫੈਂਡਰਸ ਹੈਗੇ ਰਿਪੀਟ ਆਫੈਂਡਰਸ ਲਈ ਆਇਰਨ ਫੇਸਟ ਆਫ ਲਾ ਇਸ देयर ਜਿਹੜਾ ਵਿਕਟਿਮ ਹੈਗਾ ਉਸ ਨੂੰ ਰੀਹੈਬਿਟੇਟ ਕੀਤਾ ਜਾਊਗਾ ਵਿਕਟਿਮ ਨੂੰ ਜਿਹੜਾ ਹੈਗਾ ਪੂਰਾ ਸਪੋਰਟ ਦਿੱਤਾ ਜਾਊਗਾ ਕਿ ਉਹ ਇਸ ਸਾਈਟ ਤੋਂ ਬਾਹਰ ਆ ਸਕੇ ਸੋ ਔਟ ਸੈਂਟਰਸ ਦੇ ਵਿੱਚ ਦੀ ਐਡਿਕਸ਼ਨ ਸੈਂਟਰਸ ਦੇ ਵਿੱਚ ਪੁਲਿਸ ਵੀ ਇਨਕਰੇਜ ਕਰੂਗੀ ਕਿ ਇਹ ਲੋਗ ਐਡਮਿਸ਼ਨਸ ਲੈਣ ਤੇ ਅਸੀਂ ਇਹ ਡਿਸਾਈਡ ਕੀਤਾ ਸੀਗਾ ਕਿ ਸਾਡਾ ਸਾਡੇ ਕੋਲ ਬਹੁਤ ਇਫੈਕਟਿਵ 2019 ਦੇ ਵਿੱਚ ਜਿਹੜਾ ਮਿਸਟਰ ਨਿਲਾਪ ਕਿਸ਼ੋਰ ਨੇ ਸੈਟਿੰਗ ਕੀਤਾ ਉਹ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਸੌਫਟਵੇਅਰ ਅਸੀਂ ਡਿਵਾਈਸ ਕੀਤਾ ਸੀਗਾ ਜਿਹੜਾ ਵਿਚ ਵਾਸ ਦਾ ਫਰਸਟ ਇਨ ਦਾ ਕੰਟਰੀ ਉਸੇ ਦੇ ਪੈਟਰਨ ਤੇ ਅਸੀਂ ਇੱਕ AI بیس ਹਰਾਰਕਲ ਸੌਫਟਵੇਅਰ ਅਸੀਂ ਡਿਜ਼ਾਈਨ ਕਰ ਰਹੇ ਹਾਂਗੇ ਜਿਹੜਾ ਕਿ ਐਕਸਕਲੂਸਿਵਲੀ ਐਨਡੀਪੀਐਸ ਐਕਟ ਆਫੈਂਡਰਸ ਤੇ ਫੋਕਸਡ ਹੋਊਗਾ ਤੇ ਉਸਦੇ ਵਿੱਚ ਇੰਟਰੋਗੇਸ਼ਨ ਬੇਸਡ ਸਾਰੇ ਡਿਸਟ੍ਰਿਕਟਸ ਤੋਂ ਡਾਟਾ ਫੀਡਿੰਗ ਹੋਊਗੀ ਤੇ ਐਟਲੀਸਟ ਮਿਨਿਮਮ ਅਪ ਟੂ 2 ਲੈਵਲਸ ਆਫ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਦੋਂ ਉਹ ਗ੍ਰਫਤਾਰੀ ਤੋਂ ਬਾਅਦ ਉਹ ਕਿੱਥੋਂ ਡਰੱਗ ਪਿੱਛੋਂ ਲੈ ਕੇ ਆਂਦਾ ਸੀ ਤੇ ਅੱਗੇ ਕਿਸ ਨੂੰ ਦਿੰਦਾ ਸੀ ਉਸਦੇ ਡਿਟੇਲਸ ਐਂਟਰ ਕੀਤੇ ਜਾਣਗੇ ਤੇ ਇਸ ਨੂੰ ਇੱਕ ਬਹੁਤ ਈਜ਼ੀ ਫਾਰਮ ਦੇ ਵਿੱਚ ਐਕਸੈਸ ਕੀਤਾ ਜਾ ਸਕਦਾ ਹੈ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਊਡ ਬੀ ਆ ਮੇਨ ਫਿਕ ਫੋਕਸ ਏਰੀਆਸ ਤੇ ਜਿਹੜੀ ਇਹਨਾਂ ਦੀ ਬੇਲ ਕੰਡੀਸ਼ਨ ਹੈਗੀ ਉਸ ਨੂੰ ਉਸ ਦੇ ਵਿੱਚ ਹੀ ਇਹ ਕੀਤਾ ਜਾਊਗਾ ਕਿ ਜੇ ਉਹ ਵਾਇਲੇਟ ਹੋਊਗੀ ਤੇ ਉਹਨਾਂ ਸੋ ਦੈਟ ਦੇ ਆਰ ਰੀਅਰੈਸਟਡ ਐਂਡ ਸੈਂਟ ਟੂ ਜੇਲ ਮਤਲਬ ਸਾਡਾ ਜਿਹੜਾ ਆਈਡੀਆ ਹੈਗਾ ਕਿ ਡਰਗ ਯੂਜ਼ਰ ਦੇ ਵਿੱਚੋਂ ਜਿਹੜੇ ਡਰਗ ਸਪਲਾਇਰ ਹੈ ਉਹਨਾਂ ਨੂੰ ਆਈਡੈਂਟੀਫਾਈ ਆਈਸੋਲੇਟ ਕੀਤਾ ਜਾ ਸਕੇ ਉਹਨਾਂ ਦੇ ਖਿਲਾਫ ਜਿਹੜੇ ਸਪਲਾਇਰ ਤੇ ਵੱਡੇ ਜਿਹੜੇ ਡਰਗ ਟਰੇਡਰਸ ਹੈ ਉਹਨਾਂ ਦੇ ਖਿਲਾਫ ਇਫੈਕਟਿਵ ਐਨਫੋਰਸਮੈਂਟ ਕੀਤਾ ਜਾਵੇ ਇੱਕ ਅਸੀਂ ਲੀਗਲੀ ਐਗਜ਼ਾਮਿਨ ਕਰ ਰਹੇ ਹੈਗੇ ਕਿ ਜਿਹੜੇ ਐਜ਼ ਅ ਬੇਲ ਕੰਡੀਸ਼ਨ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਯੂਪੀਏ ਜਿਹੜੇ ਬੇਲਡ ਆਊਟ ਲੋਕਾਂ ਤੇ ਕੀਤਾ ਗਿਆ ਕਿ ਉਹਨਾਂ ਨੂੰ ਕੋਰਟ ਦੇ ਮਾਨਯੋਗ ਅਦਾਲਤਾਂ ਦੇ ਆਰਡਰ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਜਾਂ ਕੁਝ ਇਸ ਤਰ੍ਹਾਂ ਦੀ ਉਹਨਾਂ ਦੀ ਲੋਕੇਸ਼ਨ ਟਰੈਕਿੰਗ ਕੀਤੀ ਜਾ ਸਕੇ ਤੇ ਤਾਂਕਿ ਸੋ ਥੈਟ ਉਹਨਾਂ ਤੇ ਬੈਟਰ ਇੱਕ ਸਰਪਟ ਆਫ ਕੋਰਸ ਥਿਸ ਊਡ ਓਨਲੀ ਬੀ ਫਾਰ ਜਿਹੜੇ ਵੱਡੇ ਸਮਗਲਰ ਹੈਗੇ ਤੇ ਲਿਮਿਟਡ ਨੰਬਰ ਆਫ ਕੇਸਸ ਕੇਸ ਟੂ ਕੇਸ ਬੇਸਿਸ ਤੇ ਅਸੀਂ ਆਰਡਰਸ ਲਾਂਗੇ ਜੇਲਸ ਵਿਲ ਬੀ ਅ ਮੇਜਰ ਏਰੀਆ ਆਫ ਫੋਕਸ ਤੇ ਜੇਲ ਡਿਪਾਰਟਮੈਂਟ ਦੇ ਕੋਆਰਡੀਨੇਸ਼ਨ ਦੇ ਨਾਲ ਇਹ ਵਿੱਚ ਦੋ ਐਸਪੈਕਟਸ ਹੈਗੇ ਇੱਕ ਤੇ ਪੰਜਾਬ ਸਰਕਾਰ ਹੈ ਦਾ ਅਪਰੂਵਡ ਅ ਵੈਰੀ ਐਂਬੀਸ਼ੀਅਸ ਮਾਡਰਨਾਈਜੇਸ਼ਨ ਐਂਡ ਅਪਗ੍ਰੇਡੇਸ਼ਨ ਪ੍ਰੋਗਰਾਮ ਆਫ ਜੇਲਸ 500 ਕਰੋੜ ਦੀ ਇਨਵੈਸਟਮੈਂਟ ਜਿਹੜੀ ਉਹ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ ਇਨਫਰਾਸਟ੍ਰਕਚਰ ਇੰਪਰੂਵ ਕਰਨ ਲਈ 5G ਜੈਮਰਸ ਲਗਾਉਣ ਲਈ ਤੇ ਹੋਰ ਚੀਜ਼ਾਂ ਕਰਨ ਲਈ ਸੈਕੰਡ ਲੈਵਲ ਤੇ देयर इज ਜ਼ੀਰੋ ਟੋਲਰੈਂਸ ਟੁਵਰਡਸ ਕਨਾਈਵੈਂਸ ਬਾਈ ਜੇਲ ਅਫੀਸ਼ੀਅਲਸ ਔਰ ਪੁਲਿਸ ਅਫੀਸ਼ੀਅਲਸ ਔਰ ਐਨੀ ਅਦਰ ਗਵਰਨਮੈਂਟ ਅਫੀਸ਼ੀਅਲਸ ਇਨ ਦਾ ਡਰਗ ਟ੍ਰੇਡ ਸੋ ਜੋ ਵੀ ਡਰਗ ਟ੍ਰੇਡ ਦੇ ਵਿੱਚ ਇਨਵੋਲਵ ਹੋਊਗਾ ਉਸ ਨੂੰ ਐਜ਼ ਅ ਕ੍ਰਿਮੀਨਲ ਹੀ ਟ੍ਰੀਟ ਕੀਤਾ ਜਾਊਗਾ ਸੋ ਤਕਰੀਬਨ 250 ਕੇਸ ਇਹ ਮਾਨਯੋਗ ਹਾਈ ਕੋਰਟ ਵੀ ਇਸ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਅਸੀਂ ਐਡੀਜੀਪੀ ਰੈਂਕ ਦੇ ਅਫੀਸਰਸ ਹਰ ਰੇਂਜ ਨੂੰ ਇੱਕ ਇੱਕ ਐਡੀਜੀਪੀ ਰੈਂਕ ਦੇ ਸੀਨੀਅਰ ਅਫੀਸਰਸ ਜਿਹੜੇ ਹੈਗੇ ਉਸ ਦੇ ਐਨਡੀਪੀਐਸ ਐਕਟ ਕੇਸਿਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਜੇਲ ਅਫੀਸ਼ੀਅਲਸ ਦੀ ਜਾਂ ਪੁਲਿਸ ਅਫੀਸ਼ੀਅਲਸ ਦੀ ਕਨਾਈਵੈਂਸ ਹੈ ਉਹਨਾਂ ਨੂੰ ਸਪੈਸ਼ਲ ਤੌਰ ਤੇ ਮੋਨੀਟਰ ਕਰਨਗੇ ਜਿਹੜੇ ਡਰਗ ਹੌਟਸਪੌਟਸ ਹੈਗੇ ਉਹਨਾਂ ਤੇ ਸਾਡਾ ਸਪੈਸ਼ਲ ਫੋਕਸ ਹੋਊਗਾ ਤੇ ਡਰਗ ਹੌਟਸਪots ਤੇ ਐਨਫੋਰਸਮੈਂਟ ਵੀ ਇਫੈਕਟਿਵ ਤਰੀਕੇ ਨਾਲ ਕੀਤੀ ਜਾਊਗੀ ਕਿ ਜਿਹੜੇ ਉਹਨਾਂ ਦੇ ਡਰਗ ਯੂਜ਼ਰਸ ਜਿਹੜੇ ਰੀਹੈਬਿਲੀਟੇਟ ਜਿਹੜੇ ਕਰਨ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾਊਗਾ ਅਸੀਂ ਲੋਕਾਂ ਨੂੰ ਪੰਚਾਇਤਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਨੂੰ ਅਰਬਨ ਵਾਰਡ ਕਮੇਟੀਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਮੁਹਿੰਮ ਹੈਗੀ ਇਹ ਸਾਰਿਆਂ ਦੀ ਹੈਗੀ ਹਰ ਪੰਜਾਬੀ ਦੀ ਮੁਹਿੰਮ ਹੈ ਤੋ ਇਹ ਤਾਂ ਹੀ ਕਾਮਯਾਬ ਹੋ ਸਕਦੀ ਅਸੀਂ ਪੰਚਾਇਤਾਂ ਦੇ ਕੋਲ ਜਾਵਾਂਗੇ ਉਹਨਾਂ ਤੋਂ ਪੁੱਛਾਂਗੇ ਕਿ ਦੱਸੋ ਤੁਹਾਡੇ ਏਰੀਆ ਚ ਕਿਉਂਕਿ ਬਹੁਤ ਇਫੈਕਟਿਵ ਕੰਮ ਹੋਇਆ ਹੈ ਫਿਰ ਵੀ ਪਾਕਟਸ ਹੈਗੀਆਂ ਜਿੱਥੇ ਡਰੱਗਸ ਆਰ ਅਵੇਲੇਬਲ दैट ਆ ਲੋਟ ਆਫ ਅਵੇਲੇਬਿਲਟੀ ਹੈਸ ਰਿਡਿਊਸਡ ਸੋ ਅਸੀਂ ਲੋਕਾਂ ਤੋਂ ਪੁੱਛਾਂਗੇ ਤਾਂ ਹੀ ਹੈ ਜਿਹੜਾ ਸਾਡਾ ਸੇਫ ਪੰਜਾਬ ਜਿਹੜਾ ਚੈਟ ਬਾਕਸ ਹੈਗਾ ਇਸ ਤੇ ਟਿਪਸ ਆਂਦੀਆਂ ਉਸ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਤੇ ਪੰਚਾਇਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਤੋਂ ਪੁੱਛ ਕੇ ਕਾਰਵਾਈ ਇਸ ਜਿਹੜੀ ਜੰਗ ਨੂੰ ਯੁੱਧ ਨਸ਼ਿਆਂ ਵਿਰੁੱਧ ਨੂੰ ਅੱਗੇ ਵਧਾਵਾਂਗੇ ਸਿਰੇ ਤੱਕ ਲੈ ਕੇ ਜਾਵਾਂਗੇ ਇੱਕ ਸਾਡਾ ਲੋਕਾਂ ਦਾ ਦੇ ਨਾਲ ਜਵੇਂ ਅਸੀਂ ਇੱਕ 1 ਵਨ ਅਡਾਪਟ ਵਨ ਸਕੀਮ ਕਰ ਰਹੇ ਹਾਂ ਕਿ ਸਟਾਰਟਿੰਗ ਫਰੋਮ ਡੀਜੀਪੀ ਡਾਊਨਵਰਡਸ एवरीवन ਵੀ ਇਟ ਵਿਲ ਬੀ ਅ ਵੋਲੰਟਰੀ ਸਕੀਮ ਕਿ ਸਾਡੇ ਪੁਲਿਸ ਆਫਿਸਰਸ ਇੱਕ ਡਰਗ ਯੂਜ਼ਰ ਨੂੰ ਅਡਾਪਟ ਕਰਨ ਤੇ ਉਸ ਤੋਂ ਬਾਅਦ ਉਸ ਦੀ ਰੀਹੈਬਿਲੀਟੇਸ਼ਨ ਉਸ ਦੀ ਡੀ ਐਡਿਕਸ਼ਨ ਉਸ ਨਾਲ ਉਹਨੂੰ ਸੋਸਾਇਟੀ ਦੇ ਵਿੱਚ ਰੀਇਨਟੀਗ੍ਰੇਟ ਕਰਨ ਦੇ ਵਿੱਚ ਤੇ ਪੁਲਿਸ ਆਪਣਾ ਯੋਗਦਾਨ ਦੇਗੀ ਸੋ ਆਈ ਵਿਲ ਰਿਕਵੈਸਟ ਫੋਰ ਐਨੀ ਕੁਐਸ਼ਨ ਸਰ ਐਕਚੁਅਲੀ ਵੀ ਹੈ ਸੈਂਟਰਸ ਦੇ ਵਿੱਚ ਨਾ ਜਿੱਥੇ ਹੋਰੀਆਂ ਮਿਲਦੀਆਂ ਨੇ ਕਿ ਤੁਸੀਂ ਨਸ਼ਾ ਛੱਡਣਾ ਹੈ ਤੁਸੀਂ ਮੈਡੀਸਿਨ ਲੈ ਸਕਦੇ ਹੋ ਤਾਂ ਜਲੰਧਰ ਦੀ ਹੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿੱਥੇ ਕੁਝ ਵਿਅਕਤੀ ਇਹ ਅੰਦਰ ਜਾਂਦੇ ਨੇ ਦਵਾਈ ਲੈ ਕੇ ਹਨ ਬਾਹਰ ਵੇਚ ਦਿੰਦੇ ਨੇ ਸੋ ਉਹਦੇ ਲਈ ਪੁਲਿਸ ਜਿਹੜਾ ਖਾਸ ਤੌਰ ਤੋਂ ਉੱਪਰ ਕੀ ਕਰ ਰਹੀ ਹੈ ਕਿ ਸਈ ਜਗ੍ਹਾ ਤੋਂ ਕਈ ਚੀਜ਼ ਦੇਖੀ ਜਾਂਦੀ ਹੈ ਜਲੰਧਰ ਦੀ ਪੂਰੀ ਮੀਡੀਆ ਇਸ ਨੂੰ ਜਾਣੋ ਹੈ ਨਹੀਂ ਮੈਡਮ ਤੁਹਾਡੀ ਗੱਲ ਠੀਕ ਹੈ ਦਿਸ ਦਿਸ ਇਜ਼ ਅ ਇਸ਼ੂ ਕਿਉਂਕਿ ਇਹ ਦੇਖੋ ਜਿਹੜੇ ਸਾਡੀ ਮੇਨ ਕੋਸ਼ਿਸ਼ ਹੈ ਕਿ ਜਿਵੇਂ ਓਟ ਸੈਂਟਰਾਂ ਤੇ 10 ਲੱਖ 10 ਲੱਖ 80 ਹਜ਼ਾਰ ਤੇ ਰਜਿਸਟਰਡ ਯੂਜ਼ਰ ਸਗੇ ਕਿਨਾ ਚੋ 3 ਤੋਂ 4 ਲੱਖ ਹੈਰੋਇਨ ਯੂਜ਼ਰ ਸਗੇ ਤੇ ਜਿਹੜਾ ਉਹਨਾਂ ਦਾ ਮੈਡੀਕਲ ਪ੍ਰੋਟੋਕਾਲ ਬਿਊਪਰੇਨ ਨੋਰਸਿੰਦਾ ਹੈਗਾ ਉਹ ਜਿਹੜਾ ਉਹਨਾਂ ਨੇ ਪਹਿਲੇ ਡਿਵਾਈਸ ਕੀਤਾ ਸੀਗਾ ਤੇ ਉਸ ਤੋਂ ਟੇਪਰ ਆਫ ਉਹ ਕਰ ਦਿੰਦੇ ਆ ਸੋ ਡਾਈਵਰਸ਼ਨ ਇਸ देयर ਵਾਟ ਆਈ ਵਾਸ ਟੋਲਡ ਇਨ ਤੱਕ ਅੱਜ ਦੀ ਮੀਟਿੰਗ ਚ ਵੀ ਡਿਸਕਸ ਹੋਇਆ ਕਿ ਵੀ ਜਵੇਂ ਉਹਨਾਂ ਨੂੰ ਹਫਤੇ ਦਾ ਕੋਟਾ ਦਿੱਤਾ ਜਾਂਦਾ ਹੈ ਸੋ ਕਈ ਸਜੈਸ਼ਨਸ ਆਏ ਕਿ ਤੁਸੀਂ ਉਸ ਨੂੰ ਰਿਡਿਊਸ ਕਰ ਦੋ 2 ਦਿਨ ਦਾ ਕਰ ਦੋ ਕਿਤੇ ਇਹ ਵੀ ਥੀ ਵਿਊ ਆਇਆ ਕਿ ਮੋਬਾਈਲ ूशन ऑफ सो अलॉट ऑफ सजे हैव कम इन दिस रिगार्ड अः हेल्थ डिपार्टमेंट न टेकअप करा कि सो दैट इस तरह की जी घटना ज ना वापर <laughs> نو اگین اٹس ا ویلڈ پوائنٹ کی جوے नॉट जस्ट شیڈول ایچ پی سٹکس ایون سانو پتا نہیں ہے کہ پاپڑی کا سب چیزا سادی راجستھان تو بھی ااندی ہے ایم پی تو ااندی ہے ایون ہیروئن پر میں پنجاب ٹرانزٹ ہے اس طرح دے بڑے انسٹرکشنز ہوئے ہیں کہ کتھوں ہیروئن ٹرانزٹ ہو رہی ہے وہ جانی جاتی ہے کس کس کو اس پر ٹریک آتی تو زیادہ پکڑی کئی تھوان سی اس طرح دے باسٹ ٹھیک ہے تو انفارمیشن بیسڈ ایکشن وی اسی व्डिया जारमासुटल फैक्ट्रज पड़ी बद्दी के दे देहरादून के दे डायवरशन तो फ्रॉम फार्मासुटल इंडस्ट्री सो तो एक लैवल तो बैटर एनफोरसमेंट जिते असी फरते हैं असी उन्हों बैच नंबर होर बैक ट्रैक करके वी ट्राई एंड रीच द सोर्स मेरे को सरदार कुलदीप सिंह बैठे हैं ए एन टी एफ के मुखी इन्होंने बहुत अच्छे ए एन टी एफ ने इस तरह के कई ड्रग रैकेट्स बस्ट किते हैं थर्डली असं टेकअप करा कंसर्न स्टेट गौरमेंट के नाम अपनी स्टेट गौरमेंट के थ्रू कि ਉੱਥੇ ਬੈਟਰ रेगुलेशन ਹੋਵੇ ਕਿਉਂਕਿ ਉਸ ਸੈਕਟਰ ਦੀ ਬੈਟਰ ਰੈਗੂਲੇਸ਼ਨ ਦੀ ਵੀ ਲੋੜ ਹੈ। ਕਈ ਦੁਕਾਨੀਆਂ ਦੀਆਂ ਦੁਕਾਨਾਂ ਹੋਲ سیل ਦੀਆਂ ਲਗਾ ਰਹੇ ਜਿਹੜਾ ਬਲੀਵਲੇ ਦੇ ਵਿੱਚ ਖੜੀਆਂ ਉਹਨਾਂ ਦੇ ਵਿੱਚ ਅੱਜ ਵੀ ਮਾੜਾ ਮਫਾਦੇ ਦਾ ਕੋਈ ਦਵਾਈਆਂ ਵੇਚੀਆਂ ਦਿੱਤੀਆਂ ਜਾਂਦੀਆਂ। ਕਾਦਾ ਹੈਲਥ ਡਿਪਾਰਟਮੈਂਟ ਨਾਲ ਕੋਆਰਡੀਨੇਸ਼ਨ ਹੁੰਦਾ ਹੈ। ਬਟ ਉਹਦੇ ਉੱਪਰ ਆਈ ਕਿਉਂਕਿ ਇਹ ਜਿਹੜੀ ਬੇਸਿਕਲੀ ਜਿਵੇਂ ਅਸੀਂ ਡਰਗ ਪ੍ਰੋਬਲਮ ਦੀ ਗੱਲ ਕਰਦੇ ਆ ਇਹਦੇ ਤਿੰਨ ਪਾਰਟਸ ਹੋ ਗਏ ਇੱਕ ਤੇ ਕਿਵੇਂ ਹਾਰਡ ਡਰਗਸ ਜਿਹੜੇ ਰੂਈ ਨੇ ਦੂਜਾ ਪਾਰਟ ਹੈ ਫਾਰਮਾਸੋਟੀਕਲ ਡਰਗਸ ਜਿਹੜੇ ਇਹਨਾਂ ਨੇ ਕਹੇ ਉਹ ਡਾਈਵਰਟ ਹੋ ਰਹੇ ਤੀਜਾ ਸਿੰਥੈਟਿਕ ਡਰਗਸ ਹੈਗੇ ਸੋ ਇਸ ਸੈਕਟਰ ਦੇ ਵਿੱਚ ਕਿਉਂਕਿ ਕਈ ਕਈ ਜਿਹੜੀ ਡੋਮੇਨ ਹੈਲਥ ਡਿਪਾਰਟਮੈਂਟ ਦਾ ਕਿਤੇ ਜਿੱਥੇ ਤੇ ਐਨਡੀਪੀਐਸ ਐਕਟ ਆਂਦਾ ਉਥੇ ਪੁਲਿਸ ਡਿਪਾਰਟਮੈਂਟ ਦਾ ਹੁੰਦਾ ਤੇ ਇਸ ਨੂੰ ਜੁਆਇੰਟਲੀ ਅਸੀਂ ਇਹ ਗੈਪਸ ਜਿਹੜੇ ਹੈਗੇ ਇਹ ਦੀਸ ਗੈਪਸ ਆਰ ਥੇਰ ਸੋ ਵੀ ਵਿਲ ਫਿਲ देम ਅਪ

ਤੋ ਤੁਹਾਡੀ ਗੱਲ ਠੀਕ ਹੈ ਪਾਕਿਸਤਾਨ ਲਈ ਪੰਜਾਬ ਦੀ ਇੰਪੋਰਟੈਂਸ ਹੈ ਸੋ ਪਾਕਿਸਤਾਨ ਕੋਸ਼ਿਸ਼ ਕਰੂਗਾ ਬਟ ਇਸ ਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਹੀ ਸਰਗਰਮੀ ਨਾਲ ਐਕਟਿਵ ਹੋ ਕੇ ਅਸੀਂ ਕਈ ਮੋਡਿਊਲਸ ਬਸਟ ਕੀਤੇ ਅਸੀਂ ਟੋਟਲ 8 ਜਸੂਸ ਫੜੇ ਆ ਇਨਫੈਕਟ ਅੱਜ ਜਿਹੜੇ ਜਸਵੀਰ ਸਿੰਘ ਦੀ ਅਰੈਸਟ ਅੱਜ ਹੋਈ ਇਹ 8ਵੀਂ ਅਰੈਸਟ ਸੀ ਦੀ ਅਸੀਂ ਦੋ ਦੋ ਜਸੂਸ ਜਿਹੜੇ ਗੁਰਦਾਸਪੁਰ ਫੜੇ ਸੀਗੇ ਦੋ ਮਲੇਰਕੋਟਲਾ ਫੜੇ ਸੀ ਜਿਨ੍ਹਾਂ ਦੀ ਜਿਹੜੇ ਜਿਨ੍ਹਾਂ ਦੀ ਤਾਰਾ ਜੁੜਿਆ ਸੀ ਜਿਹੜੀ ਹਰਿਆਣਾ ਦੇ ਵਿੱਚ ਮੋਡਿਊਲ ਬਸਟ ਹੋਇਆ ਇੱਕ ਤਰਨ ਤਰਨ ਇੱਕ ਰੋਪੜ ਤੇ ਦੋ ਅਮਰ ਸਰਚ ਅਰੈਸਟ ਕੀਤੇ ਹੋ। ਦਿਸ ਇਜ਼ ਦਾ ਇਰਥ ਅਰੈਸਟ ਤੇ ਇਸ ਨੂੰ ਜਿਹੜੇ ਪਾਜ ਨੂੰ ਪੀਆਈਓ ਪਾਕ ਇੰਟੈਲੀਜੈਂਸ ਆਫੀਸਰ ਜਿਹੜਾ ਦਾਨਿਸ਼ ਸੀਗਾ ਅਹਿਸਾਨ ਔਰ ਰਹੀਮ ਜਿਹੜਾ ਪਰਸੋਨਾ ਨਾਨ ਗ੍ਰੇਟਾ ਹੋ ਗਿਆ ਉਸ ਦੇ ਨਾਲ ਇਹਦੇ ਕੰਟੈਕਸਟ ਮਿਲੇ ਆ ਇਸ ਵਿਅਕਤੀ ਦੇ ਜਸਵੀਰ ਦੇ ਤੇ ਸ਼ਕੀਰ ਰੰਧਾਵਾ ਜਿਹੜਾ ਪਾਕਿਸਤਾਨ ਬੈਠਾ ਹੈ ਤੇ ਤਕਰੀਬਨ 150 ਤੋਂ ਜ਼ਿਆਦਾ ਸਾਨੂੰ ਫੋਰੈਂਸਿਕਲੀ ਅਸੀਂ ਇਸ ਦੀ ਡਿਵਾਈਸ ਐਗਜ਼ਾਮਿਨ ਕਰ ਰਹੇ ਹਾਂ ਤੇ ਇੱਕ YouTube ਚੈਨਲ ਚਲਾਉਂਦਾ ਸੀ ਜਾਨ ਮਹਿਲ ਤੇ ਔਰ a ਮਿਲੀਅਨ ਫਾਲੋਅਰਸ ਵਰ ਥੇਅਰ ਔਨ YouTube ਸੋ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਲੋਕਾਂ ਨੂੰ ਪਾਕਿਸਤਾਨ ਦੀ ISI ਸਪੈਸ਼ਲੀ ਟਾਰਗੇਟ ਕਰ ਰਹੀ ਜਿਹੜੀ ਜੋਤੀ ਨਾਲ ਕੋਈ ਲਿੰਕ ਨਿਕਲ ਰਿਹਾ ਹੈ ਜਿਹੜੀ ਪਿੱਛੇ ਜੋਤੀ ਕਰੇਗੀ ਜਿਹੜੀ ਅਸੀਂ ਮਲੇਰ ਕੋਟਲਾ ਜਿਹੜਾ ਮੋਡਿਊਲ ਫੜਿਆ ਸੀ ਉਸ ਦਾ ਉਹਨਾਂ ਨਾਲ ਲਿੰਕ ਨਿਕਲਿਆ ਸੀ ਰਦਰ ਉਹ ਸਾਡਾ ਜੁਆਇੰਟ ਆਪਰੇਸ਼ਨ ਸੀਗਾ ਸੈਂਟਰਲ ਏਜੰਸੀ ਨਾਲ ਤੇ ਹਰਿਆਣਾ ਲਾਲ ਸੋ ਉਸ ਮੋਡਿਊਲ ਚ ਉਹ ਜਿਹੜੀ ਲੇਡੀ ਅਰੈਸਟ ਹੋਈ ਸੀ ਮਲੇਰ ਕੋਟਲਾ ਦੀ ਉਹ ਦਾਨਿਸ਼ ਆਪਰੇਟ ਕਰ ਰਿਹਾ ਸੀ

ਕਈ ਵਾਰੀ ਹੁੰਦਾ ਜਿਵੇਂ ਸਲੀਪਰ ਸੈਲ ਹੁੰਦੇ ਐ ਐਕਟਿਵ ਹੁੰਦੇ ਮੇਬੀ ਆਪਰੇਸ਼ਨ ਸਿੰਧੂ ਕਈ ਵਾਰੀ ਐ ਹੁੰਦਾ ਹੈ ਕਿ ðiਸ ਪੀਪਲ ਆਲਸੋ ਰਿਮੇਨ ਅੰਡਰ ਦਾ ਰਡਾਰ ਮਤਲਬ ਸਪੈਸ਼ਲੀ ਮਤਲਬ ਦੂਜੀ ਕੰਟਰੀਸ ਤੋਂ ਸਾਲੋ ਸਾਲ ਜਿਹੜੇ ਲੁਕੇ ਰਹਿੰਦੇ ਐ ਜਦੋਂ ਉਹਨਾਂ ਨੂੰ ਲੋਡ ਪਈ ਫਿਰ ਉਹ ਸਰਗਰਮ ਹੁੰਦੇ ਮਤਲਬ ਟੂ ਦਾ ਐਕਸਟੈਂਟ ਦੇ ਹੈਡ ਬਿਕਮ ਡੈਸਪਰੇਟ ਟੂ ðiਸ ਐਕਸਟੈਂਟ ਕਿ ਵੀ ਜਿਹੜੀ ਯੂਨਿਟਸ ਦੇ ਨੰਬਰ ਹੈਗੇ ਉਹੀ ਸਾਨੂੰ ਦੱਸ ਦੋ ਟੈਕ ਨੰਬਰਸ ਕਿੰਨੀਆਂ ਮੂਵ ਕਰ ਰਹੀਆਂ ਸੋ ਦੇ ਵੇਰ ਡੈਸਪਰੇਟ ਫੋਰ ਆਪਰੇਸ਼ਨਲ ਇਨਫੋਰਮੇਸ਼ਨ ਸੋ ਮੈਨੂੰ ਇਹ ਲੱਗਦਾ ਹੈ ਕਿ ਤੁਹਾਡੀ कि बिल्डिंग ਸੱਚਾ ਨੈਟਵਰਕ ਉਹਨਾਂ ਦੀ ਐਮਬੈਸੀ ਚ ਉਹਨਾਂ ਦਾ ਬੰਦਾ ਬੈਠਾ ਸੀਗਾ ਉਹਨੇ ਕਲਟੀਵੇਟ ਕੀਤਾ ਹੋਣਾ ਓਵਰ ਅ ਪੀਰੀਅਡ ਆਫ ਟਾਈਮ ਐਂਡ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਦੀ ਲੋਡ ਪਈ ਇਹਨਾਂ ਨੂੰ ਐਕਟੀਵੇਟ ਕਰਤਾ ਸੀ ਸਰ ਬਿਖਾਰਾ ਦੇ ਵਿੱਚ ਮੇਰੇ ਪੁਲਿਸ ਸਟੇਸ਼ਨ ਦੇ ਇੱਕ ਬੰਦੇ ਨੇ ਜਿਹੜਾ 10 ਸਾਲ ਪਹਿਲਾਂ ਉਹਨੇ ਪੁਲਿਸ ਤੇ ਹਮਲਾ ਕੀਤਾ ਸੀ ਉਹ ਨਹੀਂ ਮਾਫੀ ਚੁੱਕਾਇਆ ਅਬੀ ਚੁਣ ਕੀ ਪ੍ਰਧਾਨ ਦੇਖੋ ਜੀ ਮੈਂ ਮਤਲਬ ਮੈਨੂੰ ਐਗਜ਼ੈਕਟ ਮੈਂ ਜਿੱਥੇ ਵੀ ਆਵਰ ਐਸਐਸਪੀਜ਼ ਆਰ ਕੰਪੀਟੈਂਟ

और इसमें पठानकोट और गुरदासपुर के आधे डिस्ट्रिक्ट तक कैमरे लग चुके हैं और बाकी भी जिलों में लग रहे हैं बहुत जल्दी ये काम देखो जी वॉट आई देखो जी वील वेरी स्ट्रॉन्गली ਦੈਟ ਇੱਕ ਬੰਦਾ ਅਮਰੀਕਾ ਬੈ ਕੇ ਸਾਡੀ ਸੁਸਾਇਟੀ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਹੀ ਇਸ ਟ੍ਰਾਈਂਗ ਟੂ ਸਪਰੈਡ ਹੇਟਰਡ ਇਨ ਸੁਸਾਇਟੀ ਇਟਸ ਤੇ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਅਸੀਂ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਅਸੀਂ ਦੂਜੇ ਕੇਸਾਂ 'ਚ ਵੀ ਮੁਲਜ਼ਮ ਅਸੀਂ ਇਸ ਨੂੰ ਬਹੁਤ ਸੀਰੀਅਸਲੀ ਲੈਂਦੇ ਸੱਚ ਆਫੈਂਸਸ ਐਂਡ ਵੀ ਵਿਲ ਟ੍ਰੇਸ ਥਿਸ ਕੇਸ ਅਰੈਸਟ ਦਾ ਕਿਊਜ਼ ਐਂਡ ਇਨਸ਼ੋਰ ਦੈਟ ਦੇ ਆਰ ਸੈਂਟ ਸੈਂਟ ਫੋਰ ਟ੍ਰਾਇਲ ਐਂਡ ਦੇ ਆਰ ਕਨਵਿਕਟਿਡ ਇਨ ਦਿਸ ਮੈਟਰ no no i think this is a we are professionals we can't comment on political statements but jehdi uh, saadi investigation hai jehdi hon tak aayi hai assi inna nu interrogate kita hai assi bande phade hai it's they have been produced in court so is tarah di koi gall nahi aayi hai eh basically gurpatwant pandu payment karke lokan nu bhadka ke hi it is orchestrated by gurpatwant pandu and terrorist jeh eh mere khayal to isi the agent hai jehdi agency इस अंजाम दे रही है वो पाकिस्तान की एजेंसी है पाकिस्तान का एजेंडा है कि डिवाइड करो इंडिया डिवाइड करो हाँ जी यू आर राइट मतलब थोड़ी जी यू कैन से एस्केलेशन एक्सकेशन जो मतलब पहले भी पहले शूट आउट गोली मार देते थे ग्रनेडे सो बट असी वो पूरी फॉयल करती मतलब दिस इंडिकेट्स The desperation of Pakistan ISI. जी, जी. वो, उना, बेसिकली मतलब हूँ पाकिस्तान पीआईओक्टली बट रिंदा का नेटवर्क यूज हो

ਉਹਨਾਂ ਦੀ ਪ੍ਰਤੀਕ ਜਿਹੜੀ ਉਹ ਕਾਜ ਹੈ ਉਹਨਾਂ ਤੋਂ ਸ਼ੁਰੂ ਕਿ ਉਹਦੇ ਵਿੱਚੋਂ ਵੀ ਲਗਾਤਾਰ ਜਲਾਇਨ ਨੂੰ ਨਸ਼ਾ ਹੁੰਦਾ ਰਹਿੰਦਾ ਰਹਿੰਦਾ ਹੈ। ਇਹ ਉਹ ਤਾਂ ਇਨਫੋਰਮੇਸ਼ਨ ਬੇਸਡ ਹੀ ਹੈ। ਮੰਨ ਲਓ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਫਿਰ ਅਸੀਂ ਟਾਈਮ ਟੂ ਟਾਈਮ ਬੱਸ ਸੇ ਚੈਕਿੰਗ ਵੀ ਕਰਦੇ ਹਾਂ ਜੀ। ਤੇ ਵੈਸੇ ਸਾਡੀ ਜ਼ੀਰੋ ਜਿਵੇਂ ਕੁਝ ਹਿਮਾਚਲ 'ਚ ਜਿਵੇਂ ਉਹਨਾਂ ਦੀ ਰੋਡ ਵੇਸ ਬਸਾਂ ਤੇ ਇੱਥੇ ਅਟੈਕਸ ਹੋਏ ਸੀ ਉਸ ਤੇ ਅਸੀਂ ਕਾਰਵਾਈ ਕੀਤੀ। ਕਿਤੇ ਨਸ਼ਾ ਆਂਦਾ ਹੈ ਅਸੀਂ ਮਤਲਬ ਵਨ ਇਜ਼ ਜਨਰਲ ਚੈਕਿੰਗ। ਹਾਂ ਜਨਰਲ ਚੈਕਿੰਗ ਹੁੰਦੀ। ਦੂਜੀ ਜੇ ਸਪੈਸਿਫਿਕ ਕੋਈ ਇੰਟੈਲੀਜੈਂਸ ਬੇਸਡ ਹੈ ਉਸ ਤੇ ਐਕਸ਼ਨ ਸਰ ਪੰਜਾਬ ਦੇ ਵਰਕਪਰ ਚੈਰਾਂ ਚ ਵਰਕਪਰ ਨੈਸ਼ੀ ਦੇ ਹੌਟਸਪੌਟ ਨੇ ਫੁਨਾ ਦੇ ਰਿਗਾਰਡਿੰਗ ਕੋਈ ਗੱਲ ਕੀਤੀ ਤੁਸੀਂ ਜਾਂ ਲੋਕਲ ਕਪੀਨ ਤੋਂ ਇਨਸਟਰਕਸ਼ਨਸ ਤੋਂ ਕੁਝ ਵੀ ਕਹਿਣੇ ਕੀ ਜਿਹੜੀ ਨੈਸ਼ੀ ਦੀ ਹੌਟਸਪੌਟ ਐਸਪੈਸ਼ਲੀ ਉਹਨਾਂ ਦੇ ਉੱਪਰ ਕੀ ਸ਼ਰਤਾਂ ਆਉਂਦੀਆਂ ਨੇ ਅਸੀਂ ਅਸੀਂ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੈ ਤੇ ਤਕਰੀਬਨ 800 ਦੇ ਕਰੀਬ ਅਸੀਂ ਹੌਟਸਪੌਟਸ ਆਈਡੈਂਟੀਫਾਈ ਕੀਤੇ ਹਨ ਤੇ ਇੱਕ ਤੇ ਇਸ ਤੇ ਸਟ੍ਰਿੰਜੈਂਟ ਇਨਫੋਰਸਮੈਂਟ ਕੀਤਾ ਜਾਊਗਾ ਤੇ ਦੂਜਾ ਜਿਹੜਾ ਹੈਗਾ ਜਿਹੜੇ ਉਸ ਉਸ ਏਰੀਆ ਦੇ ड्रग यूजरस उन्होंने डीएडिक्शन वाल रीहेबिलटेन एंड रीइंटीग्रेन टू सोसाइटी पीछे असी इंटैक्ट काफ़ी जमें वन सच हॉट स्टॉप हॉट स्पॉट वॉज दिस नवर विलेज इन नवाशहर सो so, उ काफ़ी काम तो, मतलब पुलिस ने भी किया दूजे डिपार्टमेंट्स ने साझे तौर तो पर लोगों ने बड़ी मेहनत की तो वर्चुअली पिंड हूँ ड्रग फ्री हो जिमें गन्ना पिंड फिलौर के

ਤੇ ਵੀ ਵਿਲ ਮੇਨਟੇਨ ਸਟੇਟ ਸੇਫ ਐਂਡ ਸਿਕਿਓਰ ਐਂਡ ਕੋਈ ਅਨਟੂਵਰਡ ਇਨਸੀਡੈਂਟ ਅਜਿਹਾ ਨਹੀਂ ਹੁੰਦਾ ਜੀ ਇੱਕ ਤਈ ਵਾਰ ਦੇਖਿਆ ਜਾਂਦਾ ਜਦ ਵੀ ਇਹ ਗੁੱਜੂਵਾਲਾ ਜੁਗਾਸ ਆਸਦਾ ਤਾਂ ਕੋਈ ਨਾ ਕੋਈ ਰਿਗਿਸਟ੍ਰੇਸ਼ਨ ਹੋ ਜਾਂਦਾ ਹੈ ਉੱਥੇ ਲੜਾਈ ਹੋ ਜਾਂਦੀ ਹੈ ਦੇਖੋ ਜੀ ਇੱਕ ਤੇ ਉਸ ਤੋਂ ਪਹਿਲੇ ਹਮੇਸ਼ਾ ਪਾਕਿਸਤਾਨ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸ ਇਸ ਵੀਕ ਦੇ ਵਿੱਚ ਡਿਸਟਰਬੈਂਸਸ ਕਰਨ ਕਿਤੇ ਅਫਰਾ ਤਫਰੀ ਕਰਨ ਸੋ ਇੱਕ ਤੇ ਉਹ ਅਸੀਂ ਪ੍ਰੀ ਅਰੇਂਜਮੈਂਟਸ ਕਰ ਲਵੋ 올 ਓਵਰ ਦਾ ਸਟੇਟ ਅਸੀਂ ਇੱਕ ਹਾਈ ਸਟੇਟ ਆਫ ਅਲਰਟ ਇਸ देयर वी आर चैकिंग वहीकल्स वी आरटेनिंगके पैट्रोलिंग अभी कर रहे हैं दैट इज वन पार्ट ऑफ दूजा होंगे एक्चुअल सिक्योरिंग दरबार साहब अमृतसर सो भी अगे सो वी आर रेडी फॉर ऑल्टीजें भाजपा मैं अगेन उस पर मैं ज़्यादा कमेंट नहीं कर सद बट हाँ असी मतलब उस कंटिनजेंसी को देखते हुए असी एक्स्ट्रा डिप्लॉयमेंट करा सा कोशिश होगी कि मतलब आ, क्योंकि धार्मिक मसला है सीधे तौर पर साढ़ा कोई रोल नहीं है बट पुलिस की एडवाइस तह ही होगी कि पीस एंड लॉ एंड ऑर्डर शुड भी मैं थैंक यू वेरी मच थैंक